ਬੰਦਾ ਖੁਦ ਦੀ ਨਜ਼ਰ ਵਿੱਚ ਸਹੀ ਹੋਣਾ ਚਾਹੀਦਾ, ਇਹ ਦੁਨੀਆ ਤਾਂ ਰੱਬ ਤੋਂ ਵੀ ਦੁਖੀ ਆ ਜੀ। ਹਾਂਜੀ, ਕੀ ਹਾਲ ਆ? ਠੀਕ ਠਾਕ ਸਾਰੇ? ਤੇ ਉਮੀਦ ਕਰਦਾ ਠੀਕ ਹੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਇਸ ਦੇ ਨਾਲ ਹੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਚਾਰ ਗੱਲਾਂ ਸ਼ੇਅਰ ਕਰਨ ਜਾ ਰਿਹਾ, ਜਿਹੜੀਆਂ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਯਾਦ ਰੱਖਣੀਆਂ। ਸੋ ਬਿਨਾਂ ਸਮਾਂ ਵੇਸਟ ਕੀਤੇ ਆਪਾਂ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਤੁਸੀਂ ਕਦੇ ਵੀ ਪਿੱਪਲ ਦੇ ਪੱਤਿਆਂ ਵਰਗੇ ਨਹੀਂ ਬਣਨਾ, ਜਿਹੜੇ ਕਿ ਥੱਲੇ ਡਿੱਗਦੇ ਆ ਤੇ ਸੁੱਕ ਜਾਂਦੇ ਆ। ਜੇਕਰ ਤੁਸੀਂ ਬਣਨਾ ਹੀ ਹੈ ਤਾਂ ਮਹਿੰਦੀ ਦੇ ਪੱਤਿਆਂ ਵਰਗੇ ਬਣਨਾ, ਜਿਨ੍ਹਾਂ ਨੂੰ ਪੀਸ ਕੇ ਦੂਜਿਆਂ ਦੀ ਜ਼ਿੰਦਗੀ ਵਿੱਚ ਰੰਗ ਭਰਿਆ ਜਾ ਸਕਦਾ। ਨੰਬਰ ਦੋ, ਬੰਦੇ ਦੇ ਗੁਣਾਂ ਅਤੇ ਗੁਨਾਹਾਂ ਦੋਨਾਂ ਦੀ ਕੀਮਤ ਹੁੰਦੀ ਆ। ਫਰਕ ਸਿਰਫ ਇੰਨਾ, ਗੁਣਾਂ ਦੀ ਕੀਮਤ ਬੰਦੇ ਨੂੰ ਮਿਲ ਜਾਂਦੀ ਹੈ ਤੇ ਗੁਨਾਹਾਂ ਦੀ ਕੀਮਤ ਬੰਦੇ ਨੂੰ ਦੇਣੀ ਪੈਂਦੀ ਆ। ਨੰਬਰ ਤਿੰਨ, ਬੰਦਾ ਖੁਦ ਦੀ ਨਜ਼ਰ ਵਿੱਚ ਸਹੀ ਹੋਣਾ ਚਾਹੀਦਾ, ਇਹ ਦੁਨੀਆ ਤਾਂ ਰੱਬ ਤੋਂ ਵੀ ਦੁਖੀ ਆ। ਨੰਬਰ ਚਾਰ, ਜਿਹੜਾ ਬੰਦਾ ਹੁੰਦਾ ਝੂਠਾ, ਉਹਦੀਆਂ ਗੱਲਾਂ ਹੁੰਦੀਆਂ ਮਿੱਠੀਆਂ ਮਿੱਠੀਆਂ ਸ਼ਹਿਦ ਵਰਗੀਆਂ, ਤੇ ਜਿਹੜਾ ਬੰਦਾ ਹੁੰਦਾ ਸੱਚਾ, ਉਹਦੀਆਂ ਗੱਲਾਂ ਹੁੰਦੀਆਂ ਕੌੜੀਆਂ ਜ਼ਹਿਰ ਵਰਗੀਆਂ। ਇਹੀ ਜ਼ਿੰਦਗੀ ਦਾ ਸੱਚ ਆ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।